ਸੋ ਮੈਂ ਹਾਂ ਸੰਦੀਪ ਚੌਧਰੀ, ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ ਵਿੱਚ। ਇੱਕ ਵੱਡੀ ਖਬਰ ਜਿਹੜੀ ਹੈ ਉਹ ਰਾਜਪੁਰਾ ਇਲਾਕੇ ਤੋਂ ਦੇਖਣ ਨੂੰ ਮਿਲੀ ਹੈ, ਜਦ ਚੋਣ ਜਾਬਤੇ ਦੀ ਉਲੰਘਣਾ ਦੇਖਣ ਨੂੰ ਮਿਲੀ। ਸੋ ਅਸੀਂ ਰਾਜਪੁਰਾ ਦੇ ਪ੍ਰਾਈਮ ਸਿਨੇਮਾ ਦੇ ਵਿੱਚ ਖੜੇ ਹਾਂ ਤੇ ਲੋਕ ਸਭਾ ਚੁਣਾਵਾਂ ਦਾ ਬਿਗੁਲ ਵੱਜ ਚੁੱਕਿਆ ਹੈ ਤੇ ਚੋਣ ਕਮਿਸ਼ਨ ਜਿਹੜਾ ਹੈ ਕਾਫੀ ਸਖਤ ਨਜ਼ਰ ਆ ਰਿਹਾ ਹੈ। ਚੋਣ ਕਮਿਸ਼ਨ ਵੱਲੋਂ ਦਿੱਤੀਆਂ ਹਦਾਇਤਾਂ ਦੀ ਜੋ ਬੰਦਾ ਉਲੰਘਣਾ ਕਰਦਾ ਹੈ, ਉਹਨਾਂ ਤੇ ਜਿਹੜੇ ਹੈ ਚੋਣ ਕਮਿਸ਼ਨ ਦੀ ਉਲੰਘਣਾ ਕਰਨ ਤੇ ਮਾਮਲੇ ਵੀ ਦਰਜ ਕੀਤੇ ਜਾ ਰਹੇ ਹੈ। ਸੋ ਅਸੀਂ ਪ੍ਰਾਈਮ ਸਿਨੇਮਾ ਦੇ ਵਿੱਚ ਖੜੇ ਹਾਂ ਤੇ ਤੁਹਾਨੂੰ ਦੱਸ ਦਈਏ ਕਿ ਚੋਣ ਜਾਬਤੇ ਦੀ ਉਲੰਘਣਾ ਦਾ ਜਿਹੜਾ ਹੈ ਸਾਹਮਣੇ ਆਇਆ। ਸੋ ਇੱਕ ਵਿਅਕਤੀ ਵੱਲੋਂ, ਮਨੀਸ਼ ਨਾਮਕ ਵਿਅਕਤੀ ਵੱਲੋਂ ਇੱਕ ਸ਼ਿਕਾਇਤ ਦਰਜ ਕਰਾਈ ਗਈ ਹੈ ਪੁਲਿਸ ਨੂੰ ਕਿ ਉਰੇ ਸਿਨੇਮੇ ਵਿੱਚ ਜਿਹੜੀ ਪਿਕਚਰ ਚੱਲਦੀ ਹੈ, ਉਸ ਤੋਂ ਪਹਿਲਾਂ ਜਿਹੜਾ ਹੈ ਸਰਕਾਰ ਦੀ ਉਪਲਬਧੀਆਂ ਜਿਹੜੀਆਂ ਹੈ ਦਿਖਾਈ ਜਾ ਰਹੀਆਂ ਸੀ, ਜਦਕਿ ਸਰਕਾਰ ਚੋਣ ਕਮਿਸ਼ਨ ਵੱਲੋਂ ਹਦਾਇਤਾਂ ਜਾਰੀ ਕੀਤੀ ਗਈ ਕਿ ਕੋਈ ਵੀ ਜਿਹੜਾ ਹੈ ਤਾਂ ਚੋਣ ਕਮਿਸ਼ਨ ਵੱਲੋਂ ਜਿਹੜੀ ਹਦਾਇਤਾਂ ਜਾਰੀ ਕੀਤੀ ਗਈਆਂ, ਉਸ ਦਾ ਪ੍ਰਾਈਮ ਸਿਨੇਮਾ ਦੇ ਮਾਲਕਾਂ ਵੱਲੋਂ ਜਿਹੜਾ ਹੈ ਇਹਦੀ ਉਲੰਘਣਾ ਕੀਤੀ ਗਈ ਤੇ ਚਲਦੀ ਫਿਲਮ ਦੇ ਵਿੱਚ ਜਿਹੜੇ ਹੈ ਸਰਕਾਰ ਦੀ ਉਪਲਬਧੀਆਂ ਦਿਖਾਈ ਗਈ। ਸੋ ਤੁਹਾਨੂੰ ਦੱਸ ਦਈਏ, ਇਸ ਮਾਮਲੇ ਨੂੰ ਲੈ ਕੇ ਪੁਲਿਸ ਵੱਲੋਂ ਅ, ਚ- ਪ੍ਰਾਈਮ ਸਿਨੇਮਾ ਦੇ ਮਾਲਕ, ਮੈਨੇਜਰ ਤੇ ਇੱਕ ਹੋਰ ਜਿਹੜੇ ਸ਼ਖਸ ਤੇ ਜਿਹੜਾ ਹੈ ਅ, ਮੁਕੱਦਮਾ ਜਿਹੜਾ ਹੈ ਦਰਜ ਕੀਤਾ ਗਿਆ ਤੇ ਅ, ਜਿਹੜੀ ਜਨਸੂਆ ਚੌਂਕੀ ਉਰੇ ਪੈਂਦੀ ਹੈ ਨੇੜੇ ਹੀ, ਉਹਨਾਂ ਦੇ ਜਿਹੜੇ ਇੰਚ- ਇੰਚਾਰਜ ਹੈਗੇ ਜਨਸੂਆ ਚੌਕੀ ਦੇ, ਉਹਨਾਂ ਨੇ ਇਸ ਚੀਜ਼ ਦੀ ਪੁਸ਼ਟੀ ਵੀ ਕੀਤੀ ਹੈ। ਸੋ ਤੁਹਾਨੂੰ ਲਗਾਤਾਰ ਤਸਵੀਰਾਂ ਦੇ ਵਿੱਚ ਪ੍ਰਾਈਮ ਸਿਨੇਮਾ ਦਿਖਾਇਆ ਜਾ ਰਿਹਾ ਹੈ, ਜਿੱਥੇ ਕਿ ਇਹ ਚੋਣ ਜਾਬਤੇ ਦੀ ਜਿਹੜੀ ਹੈ ਉਲੰਘਣਾ ਅ, ਜਿਹੜੀ ਕੀਤੀ ਗਈ ਹੈ। ਸੋ ਤੁਹਾਨੂੰ ਅ, ਸਿੱਧਾ ਲੈ ਕੇ ਚੱਲਦੇ ਹਾਂ ਤੇ ਪੂਰੀ ਜਾਣਕਾਰੀ ਦਿੰਦੇ ਹਾਂ।
ਚੋਣ ਜਾਬਤੇ ਦੀ ਉਲੰਘਣਾ ਕਰਨ ਦੇ ਚਲਦਿਆਂ ਪ੍ਰਾਈਮ ਸਿਨੇਮਾ ਦੇ ਮਾਲਕ, ਮੈਨੇਜਰ ਅਤੇ ਕਿਊਬ ਸਿਨੇਮਾ ਮਾਲਕ ਖਿਲਾਫ ਮਾਮਲਾ ਦਰਜ। ਇੱਥੋਂ ਦੇ ਪ੍ਰਾਈਮ ਸਿਨੇਮਾ ਦੇ ਵਿੱਚ ਫਿਲਮ ਸ਼ੁਰੂ ਹੋਣ ਤੋਂ ਪਹਿਲਾਂ ਸਰਕਾਰ ਦੀਆਂ ਪ੍ਰਾਪਤੀਆਂ ਸੰਬੰਧੀ ਵੀਡੀਓ ਕਲਿੱਪ ਚਲਾ ਕੇ ਚੋਣ ਜਾਬਤਾ ਦੀ ਉਲੰਘਣਾ ਕਰਨ ਦੇ ਚਲਦਿਆਂ ਪ੍ਰਾਈਮ ਸਿਨੇਮਾ ਦੇ ਮਾਲਕ, ਮੈਨੇਜਰ ਅਤੇ ਕਿਊਬ ਸਿਨੇਮਾ ਦੇ ਖਿਲਾਫ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਮਨੀਕ ਗੋਇਲ ਨਾਮਕ ਵਿਅਕਤੀ ਨੇ ਸ਼ਿਕਾਇਤ ਦਰਜ ਕਰਵਾਈ ਕਿ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਚਲਦਿਆਂ ਸੂਬੇ ਦੇ ਅੰਦਰ ਚੋਣ ਜਾਬਤਾ ਲੱਗਿਆ ਹੋਇਆ, ਪਰ ਇੱਥੋਂ ਦੇ ਪ੍ਰਾਈਮ ਸਿਨੇਮਾ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਫਿਲਮ ਸ਼ੁਰੂ ਹੋਣ ਤੋਂ ਪਹਿਲਾਂ ਪੰਜਾਬ ਸਰਕਾਰ ਦੀਆਂ ਪ੍ਰਾਪਤੀਆਂ ਸੰਬੰਧੀ ਵੀਡੀਓ ਕਲਿੱਪ ਚਲਾ ਕੇ ਚੋਣ ਜਾਬਤੇ ਦੀ ਉਲੰਘਣਾ ਕੀਤੀ ਜਾ ਰਹੀ ਹੈ, ਜਿਸ ਦੇ ਚਲਦਿਆਂ ਸ਼ਿਕਾਇਤਕਰਤਾ ਨੇ ਰਿਟਰਨਿੰਗ ਅਫਸਰ ਪਟਿਆਲਾ ਸਮੇਤ ਹੋਰਨਾਂ ਅਧਿਕਾਰੀਆਂ ਨੂੰ ਸ਼ਿਕਾਇਤ ਭੇਜ ਕੇ ਮੌਕੇ ਦੀ ਜਾਂਚ ਕਰਨ ਤੋਂ ਬਾਅਦ ਕਾਰਵਾਈ ਕਰਨ ਦੀ ਗੱਲ ਆਖੀ, ਜਿਸ ਤੋਂ ਬਾਅਦ ਰਿਟਰਨਿੰਗ ਅਫਸਰ ਦੇ ਵੱਲੋਂ ਜਾਂਚ ਪੜਤਾਲ ਕਰਨ ਤੋਂ ਬਾਅਦ ਥਾਣਾ ਸਦਰ ਰਾਜਪੁਰਾ ਵਿਖੇ ਪ੍ਰਾਈਮ ਸਿਨੇਮਾ ਦੇ ਮਾਲਕ, ਮੈਨੇਜਰ ਅਤੇ ਕਿਊਬ ਸਿਨੇਮਾ ਮਾਲਕ ਦੇ ਖਿਲਾਫ ਚੋਣ ਜਾਬਤੇ ਦੀ ਉਲੰਘਣਾ ਕਰਨ ਦੇ ਚਲਦਿਆਂ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ। ਇਸ ਸੰਬੰਧੀ ਜਦੋਂ ਪੁਲਿਸ ਚੌਂਕੀ ਜਨਸੂਆ ਦੇ ਇੰਚਾਰਜ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਇਸ ਮਾਮਲੇ ਦੀ ਪੁਸ਼ਟੀ ਕੀਤੀ। ਕੀ ਕੁਛ ਕਿਹਾ, ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਸਤਿ ਸ਼੍ਰੀ ਅਕਾਲ ਜੀ, ਮੈਂ ਐਸਆਈ ਗੁਰਵਿੰਦਰ ਸਿੰਘ, ਇੰਚਾਰਜ ਚੌਂਕੀ ਜਨਸੂਆ।
ਇਹ ਜਿਹੜਾ ਪਰਚਾ ਦਰਜ ਹੋਇਆ ਜੀ, ਇਹ ਪਰਚਾ ਦਰਜ ਪ੍ਰਾਈਮ ਹੱਬ ਦੇ ਵਿੱਚ ਸਿਨੇਮਾ ਘਰ ਹੈ ਜੀ ਦੋ, ਉੱਥੇ ਕੋਈ ਪਿਕਚਰ ਚੱਲ ਰਹੀ, ਪਿਕਚਰ ਦੇ ਵਿੱਚ ਕੋਈ ਕਿਸੇ ਪਾਰਟੀ ਦੇ ਹੱਕ ਦੇ ਵਿੱਚ ਕੋਈ ਐਡਵਰਟਾਈਜ਼ ਆਈ ਐਡਵਰਟਾਈਜ਼ ਆਈ ਜਦੋਂ ਉੱਥੇ ਮੌਕੇ ਦੇ ਉੱਤੇ ਮਾਨਕ ਗੋਇਲ ਨਾਮ ਦਾ ਇੱਕ ਵਿਅਕਤੀ ਬੈਠਾ ਸੀ, ਜਿਸ ਨੇ ਇਸ ਦੀ ਸ਼ਿਕਾਇਤ ਮਾਨਯੋਗ ਚੋਣ ਕਮਿਸ਼ਨ ਨੂੰ ਕੀਤੀ ਜੀ, ਜਿਨ੍ਹਾਂ ਨੇ ਬਾਅਦ ਪੜਤਾਲ ਇੱਥੇ ਕਾਰਵਾਈ ਕਰਦੇ ਹੋਏ ਮੁਕੱਦਮਾ ਨੰਬਰ ਤੇਤੀ, ਧਾਰਾ ਇੱਕ ਸੌ ਸਤੱਤਰ, ਇੱਕ ਸੌ ਅਠਾਸੀ ਆਈਪੀਸੀ ਤਹਿਤ ਮਾਮਲਾ ਦਰਜ ਕਰਕੇ ਪ੍ਰੇਮ ਹੱਬ ਦੇ ਮਾਲਕ ਅਤੇ ਅ, ਸਿਨੇਮਾ ਦੇ ਅ, ਮੈਨੇਜਰਾਂ ਦੇ ਖਿਲਾਫ ਐਫ I R ਦਰਜ ਕਰਤੀ ਹੈ ਜੀ ਤੇ ਅਗਲੀ ਕਾਰਵਾਈ ਚੱਲ ਰਹੀ ਹੈ।
ਸੋ ਜਿਵੇਂ ਤੁਸੀਂ ਪੂਰੀ ਖਬਰ ਜਿਹੜੀ ਹੈ ਵਿਸਤਾਰ ਦੇ ਨਾਲ ਸੁਣ ਚੁੱਕੇ ਹੋ, ਦੇਖ ਚੁੱਕੇ ਹੋ, ਪ੍ਰਾਈਮ ਸਿਨੇਮਾ ਦੇ ਵਿੱਚ ਜਿਹੜੀ ਹੈ ਚੋਣ ਕਮਿਸ਼ਨ ਦੀ ਹਦਾਇਤਾਂ ਦੀ ਜਿਹੜੀ ਹੈ ਚੋਣ ਜਾਬਤੇ ਦੀ ਜਿਹੜੀ ਉਲੰਘਣਾ ਕੀਤੀ ਗਈ ਹੈ ਤੇ ਉਸ ਤੋਂ ਬਾਅਦ ਜਿਹੜਾ ਹੈ ਅ, ਮੁਕੱਦਮਾ ਜਿਹੜਾ ਦਰਜ ਵੀ ਕੀਤਾ ਗਿਆ। ਸੋ ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹੋ ਜਿਹਾ ਕਿਤੇ ਹੋਰ ਦੇਖਣ ਨੂੰ ਨਾ ਮਿਲੇ, ਤਾਂ ਲੋਕ ਜਿਹੜੇ ਹੈ ਚੋਣ ਕਮਿਸ਼ਨ ਵੱਲੋਂ ਦਿੱਤੀਆਂ ਗਈਆਂ ਹਦਾਇਤਾਂ ਦੀ ਪਾਲਣਾ ਕਰਨ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, news ਨੜਿੰਨਵੇਂ Punjab.
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।